ਹਾਲ ਚਾਲ ਹੈ ਜੀ ਸਾਰਿਆਂ ਦਾ। ਲੱਗਿਆ ਜੀ ਪਾਉਣ ਜੀਰੀ ਚ ਤੀਸਰਾ ਯੂਰੀਆ, ਤੇ ਵਿੱਚ ਪਾਈ ਆਪਾਂ ਸਲਫਰ, ਤੇ ਆ ਪਾਈ ਆ ਸਲਫਰ ਆਪਾਂ ਅੱਸੀ ਪਰਸੈਂਟ ਵਾਲੀ। ਇੱਕ ਥੈਲੇ 'ਚ ਇੱਕ ਪੈਕਟ ਪਾਇਆ, ਇਹ ਆਪਣੇ ਪੰਜ ਕਿੱਲੋ ਦਾ ਹੁੰਦਾ ਏ, ਪੰਜ ਕਿੱਲੋ ਦਾ ਪੈਕਟ ਹੁੰਦਾ, ਇੱਕ ਥੈਲੇ 'ਚ ਇੱਕ ਪਾਇਆ। ਤੇ ਉਸ ਅੱਜ ਪੈ ਜੂਗਾ ਰੇ ਉਰੇ, ਕੁਛ ਕੱਲ੍ਹ ਨੂੰ ਸਵੇਰੇ ਪਾ ਦਾਂਗੇ। ਤੇ ਬਾਕੀ ਜੀਰੀ ਖੜੀ ਆ ਪੂਰੀ ਵਧੀਆ, ਤੇ ਬੂਝਾ ਹੀ ਵਧੀਆ ਕਰਿਆ ਹੋਇਆ ਏ। ਤੇ ਇੱਧਰਲਾ ਖੇਤ ਵੀ ਠੀਕ ਆ। ਬਾਕੀ ਕਰੋ ਚੈੱਕ ਬੂਝਾ ਬੂਝਾ ਕਿਵੇਂ ਕਰਿਆ ਹੋਇਆ। ਹਾਂਜੀ, ਲੈ ਕੇ ਆਏ ਜੀ ਟਰੈਕਟਰ ਡੱਗ ਤੇ, ਤੇ ਪਿੰਡ ਮੋਟਰ ਤੇ ਮਾਰ ਲਿਆ ਦੀ ਪਾਣੀ ਆਪਾਂ ਮੋਟਾ ਮੋਟਾ ਜਿਹਾ, ਜਿੰਨਾ ਵੀ ਗਾਰਾ ਗੂਰਾ ਲੱਗਿਆ ਸੀ ਸਾਰਾ ਲਾਤਾ, ਤੇ ਹੈਰੋਂ ਤੇ ਵੀ ਮਾਰਤੇ ਦੀ ਪਾਣੀ। ਤੇ ਬਾਕੀ ਹੁਣ ਡੱਗ ਤੇ ਧਵਾਉਣੇ ਆ, ਤੇ ਇਹ ਧਵਾਏ ਤੋਂ ਬਾਅਦ ਫਿਰ ਦੂਏ ਟਰੈਕਟਰ ਲੈ ਕੇ ਆਵਾਂਗੇ। ਆਪਣੇ ਪਿੰਡੇ ਡੱਗ ਆ ਇਹ। ਇੱਧਰ ਆ ਗਿਆ ਸਾਹਮਣੇ ਅਮਲੋਹ ਰੋਡ, ਗੋਬਿੰਦਗੜ੍ਹ ਤੋਂ ਅਮਲੋਹ ਰੋਡ। ਤੇ ਬਾਕੀ ਸਵੇਰੇ ਮੀਂਹ ਪੈ ਗਿਆ ਵਧੀਆ, ਮੌਸਮ ਠੰਡਾ ਜਿਹਾ ਹੋ ਗਿਆ, ਹਲੇ ਵੀ ਬੱਦਲਬਾਈ ਹੋਈ ਹੋਈ ਆ, ਉਹ ਦੀਂਦਾ ਥੋੜਾ ਜਿਹਾ ਸੂਰਜ ਦੇਖੋ। ਤੇ ਬਾਕੀ ਆ ਧੋਏ ਤੋਂ ਬਾਅਦ ਤੇ ਧਵਾਉਣੇ ਆ ਦੂਆ ਟਰੈਕਟਰ। ਕਿਸੇ ਵੀਰ ਨੇ ਟਰੈਕਟਰ ਧਵਾਉਣਾ ਹੋਵੇ, ਆ ਨੰਬਰ ਆ ਬਾਈ ਦਾ ਲੋਕਲ ਏਰੀਏ 'ਚ, ਤੇ ਟਰੈਕਟਰ ਧੋਂਦਾ ਪੂਰਾ ਵਧੀਆ। ਧੋਤਾ ਗਿਆ ਜੀ ਆਪਣਾ ਟਰੈਕਟਰ, ਚਮਕਦਾ ਪੂਰਾ ਐ ਨਵੇਂ ਵਾਂਗ। ਤੇ ਆਪਾਂ ਬਾਗੇ ਦੀ ਕਿਸੇ ਕੰਮ ਹੁਣ ਆ ਕੇ ਚੱਕੇ ਆ ਪੰਜ ਵਜੇ ਸ਼ਾਮ ਨੂੰ। ਤੇ ਦੂਆ ਟਰੈਕਟਰ ਹਲੇ ਰਹਿੰਦਾ ਧਵਾਉਣ ਤੋਂ, ਉਹ ਵੀ ਧਵਾਵਾਂਗੇ ਕੱਲ੍ਹ ਨੂੰ ਕੁੱਲ੍ਹ ਨੂੰ ਦੇਖਦੇ ਆ। ਹੈਰੋਂ ਵੀ ਧੋਤੀ ਗਈ ਆਪਣੀ। ਮਾਜਰੇ ਵਾਲੀ ਮੋਟਰ ਤੇ ਪਾ ਰਹੇ ਹਾਂ ਜੀ ਰੇਹ, ਲੱਗੇ ਹੋਏ ਨੇ ਬੰਦੇ ਦੋ ਜਾਣੇ ਆਉਂਦੇ ਨੇ ਸਾਹਮਣੇ, ਇੱਕੋ ਪਰੇ ਲੱਗਿਆ ਹੋਇਆ ਪਾਉਣ। ਤੇ ਬਾਕੀ ਦੂਜਾ ਯੂਰੀਆ ਪਾ ਰਹੇ ਹਾਂ ਕੱਲਾ, ਤੇ ਪਹਿਲੇ ਯੂਰੀਏ ਨਾਲ ਆਪਾਂ ਪਾਈ ਤੀ ਜੈਂਕ।
ਤੇ ਤੀਜੇ ਯੂਰੀਆ ਨਾਲ ਪਾ ਦਾਂਗੇ ਕੁਛ ਦੇਖ ਕੇ। ਬਾਕੀ ਪਰਲੀ ਮੋਟਰ ਤੇ ਵੀ ਪੈ ਗਿਆ ਆਪਣੇ, ਜਿਹੜੀ ਮਾਜਰੀ ਪਰਲੀ ਮੋਟਰ ਆ, ਗੰਨਾ ਮਿਲ ਦੇ ਬੈਕ ਸਾਈਡ ਤੇ ਪਿੰਡ ਵੀ ਪਾਏ ਦਿੱਤਾ ਆਪਾਂ। ਬਾਕੀ ਪਾਣੀ ਚੱਲ ਰਿਹਾ ਜੀਰੀ ਨੂੰ ਤੇ ਅੱਧਾ ਪਾਣੀ ਪੈ ਰਿਹਾ ਹੇਠਾਂ ਹੇਠਾਂ ਵਾਲੇ ਖੇਤ 'ਚ ਤੇ ਅੱਧਾ ਇੱਧਰਲੇ ਸਾਈਡ ਵਾਲੇ ਖੇਤ 'ਚ ਪੈ ਰਿਹਾ। ਬਾਕੀ ਦੂਈ ਮੋਟਰ ਤੇ ਵੀ ਚੱਲਦੀ ਆ ਮੋਟਰ, ਜਾ ਕੇ ਦੇਖ ਕੇ ਆਉਨੇ ਆ, ਦੇਖ ਕੇ ਪਾਣੀ ਬਦਲ ਆਉਨੇ ਆ ਜਿਵੇਂ ਵੀ ਹੋਊਗਾ। ਤੇ ਆਹ ਪਿਆ ਆਪਣਾ ਯੂਰੀਆ ਅੰਦਰ ਰੱਖ ਅੰਦਰ ਰੱਖਿਆ ਹੋਇਆ ਸੀ। ਚੱਲਦਾ ਹੀ ਕੰਮ ਕਾਰ ਮਾਜਰੇ ਵਾਲੀ ਮੋਟਰ ਤੇ। ਲਾਇਆ ਹੋਇਆ ਛੋਟੂ ਆਪਾਂ ਬੱਟਾਂ ਤੇ ਸਪਰੇਅ ਮਾਰਨ ਕੱਖਾਂ ਵਾਲੀ। ਤੇ ਬਾਕੀ ਜੀਰੀ ਨੂੰ ਪਾਣੀ ਪੈ ਰਿਹਾ, ਚੱਲਦੀ ਆ ਮੋਟਰ। ਤੇ ਪਰਲੀ ਮਾਜਰੇ ਵਾਲੀ ਮੋਟਰ ਤੇ ਹੋ ਗਿਆ ਫਾਈਨਲ ਕੰਮ, ਵੱਟਾਂ ਪੁੱਟਾਂ ਕਰਤੀਆਂ ਸਾਫ਼ ਉੱਥੇ ਤੇ ਰੇਹ ਵੀ ਪੈ ਗਿਆ ਉਹ 'ਚ, ਦੋ ਰੇਹ ਪੈ ਗਏ ਤੇ ਬਾਕੀ ਉਰੇ ਪੈ ਗਏ ਆਪਣੇ ਤਿੰਨ ਰੇਹ। ਤੇ ਕੱਖ ਕਾਫੀ ਜ਼ਿਆਦਾ ਹੋ ਗਿਆ ਸੀ, ਉਹਦੇ ਕਰਕੇ ਜਿਹੜਾ ਦਾਤੀ ਨਾਲ ਵੱਢਣੇ ਵਾਲਾ ਸੀ ਉਹ ਦਾਤੀ ਨਾਲ ਵਢਾਤਾ। ਤੇ ਬਾਕੀ ਜਿੱਥੇ ਸਪਰੇਅ ਹੋਣੀ ਸੀ ਉੱਥੇ ਸਪਰੇਅ ਕਰਾ ਰਹੇ ਆ, ਲੱਗਿਆ ਹੋਇਆ ਮੁਲਾਜ਼ਮ। ਤੇ ਆਪਾਂ ਲੈ ਕੇ ਆਏ ਸੀ ਰੋਟੀ ਇਹਦੀ। ਬਾਕੀ ਦੇਖੋ ਜੀਰੀ ਇਦਾਂ ਦੀ ਖੜੀ ਆ, ਪੀ ਆਰ ਇੱਕ ਸੌ ਛੱਬੀ। ਇਹ ਹੋ ਚੱਲੀ ਤਕਰੀਬਨ ਵੀਹ ਬਾਈ ਪੱਚੀ ਕੁ ਦਿਨ ਦੇ ਏੜ ਗੇੜ ਹੋਊਗੀ ਇੱਥੇ ਕੁ, ਔਰ ਇੱਕ ਲੱਗੀ ਹੋਈ ਆ। ਤੇ ਇਹ ਦੋ ਵਾਰ ਚ ਲੱਗਿਆ ਤੀ ਆਪਣਾ ਖੇਤ, ਜਿਹੜਾ ਪਰਲਾ ਖੇਤ ਆ ਉਹ ਲੱਗਿਆ ਹੋਇਆ ਇੱਕ ਦਿਨ ਤੇ ਆਹ ਫਿਰ ਦੂਏ ਦਿਨ ਲੱਗਿਆ ਤੀ, ਨਹੀਂ ਦੋ ਦਿਨ ਛੱਡ ਕੇ ਲੱਗਿਆ ਤੀ ਇਹ ਖੇਤ। ਤੇ ਹੁਣ ਦੂਈ ਮੋਟਰ ਤੇ ਵੀ ਜਾਂਦੇ ਹੋਏ ਪਾਣੀ ਕਰਕੇ ਜਾਂਦੇ ਆ। ਬਾਕੀ ਰੀਤ ਆ ਗਈ ਨਾਲ ਅੱਜ। ਲਓ ਜੀ, ਆਪਣੇ ਤਾਂ ਅੱਜ ਆ ਗਿਆ ਮੀਂਹ, ਹਲੇ ਹੁਣੇ ਪੈਣ ਲੱਗਿਆ ਏ ਤੇ ਖੰਨੇ ਵਾਲੀ ਸਾਈਡ ਕਾਫੀ ਪੈ ਰਿਹਾ ਏ। ਬਾਕੀ ਪੈ ਜਾਵੇ ਚੰਗਾ ਤੇ ਤਾਂ ਹੀ ਜੀਰੀ ਦੀ ਜਿਹੜੀ ਪੱਤਾ ਪੁੱਤਾ ਲਪੇਟ ਪਈ ਆ ਤਾਂ ਹੀ ਸਾਫ਼ ਹੋਊਗੀ। ਤੇ ਗਰਮੀ ਵੀ ਬਹੁਤ ਜ਼ਿਆਦਾ ਸੀ, ਜੇ ਮੰਨ ਲਓ ਦੱਬ ਕੇ ਜੇ ਪੈ ਗਿਆ ਮੀਂਹ, ਸਮਝ ਲਓ ਇੱਕ ਮਹੀਨੇ ਬਾਅਦ ਪੈਣਾ ਹੈ, ਮਹੀਨੇ 'ਚ ਜਮਾਂ ਹੀ ਮੀਂਹ ਨਹੀਂ ਪਿਆ, ਬਹੁਤ ਜ਼ਿਆਦਾ ਗਰਮੀ ਸੀ। ਬਾਕੀ ਦੇਖੋ ਕਿੰਨਾ ਕੁ ਪੈ ਰਿਹਾ ਤੇ ਬੱਦਲ ਕਾਫੀ ਆ, ਇੱਧਰਲੀ ਸਾਈਡ ਨੂੰ ਹੈਗਾ ਬੱਦਲ ਕਾਫੀ ਖੰਨੇ ਵਾਲੀ ਸਾਈਡ। ਤੇ ਜੀਰੀਆਂ ਦਾ ਪਾਣੀ ਵੀ ਨਹੀਂ ਪੂਰਾ ਹੁੰਦਾ ਸੀ, ਲਾਈਟ ਵੀ ਬਹੁਤ ਘੱਟ ਆਉਂਦੀ ਆ ਤੇ ਜਨਰੇਟਰ ਲਾਉਣ ਵਾਲੇ ਕੰਮ ਹੋਏ ਪਏ ਸੀ। ਤੇ ਜੇ ਆ ਮੀਂਹ ਪੈ ਜਾਵੇ ਵਧੀਆ ਜਾਂ ਫਿਰ ਕੰਮ ਆਜੂ ਲੋਟ ਤੇ ਨਾਲੇ ਜੀਰੀਆਂ ਵਧੀਆ ਹੋ ਜਾਣਗੀਆਂ।
ਬਾਕੀ ਨੈਟ ਆਪਾਂ ਦੇਖਿਆ ਜੀ, ਨੈਟ ਦਿਖਾ ਰਿਹਾ ਪੱਚੀ ਤੋਂ ਤੀਹ ਪਰਸੈਂਟ। ਬਾਕੀ ਦੇਖੋ ਵੱਧ ਵੀ ਪੈ ਸਕਦਾ, ਪੈ ਜਾਵੇ ਘੰਟਾ ਕੁ ਦੱਬ ਕੇ ਵਾਧੂ ਆ। ਤੇ ਹੁਣ ਕਿਹੜਾ ਇਹਦਾ ਕੋਈ ਨੁਕਸਾਨ ਆ ਮੀਂਹ ਦਾ, ਫਾਇਦਾ ਹੀ ਆ ਜੀਰੀਆਂ ਨੂੰ। ਤੇ ਬਾਕੀ ਨਾਲੇ ਕੋਈ ਬਿਮਾਰੀ ਸ਼ਮਾਰੀ ਆ ਤੇ ਉਹ ਖਤਮ ਹੋ ਜੂਗੀ ਜੀਰੀ ਦੀ, ਪੈਂਦਾ ਊਂ ਕਾਫੀ ਦੱਬ ਕੇ। ਤੇ ਆਪਾਂ ਜਾ ਰਹੇ ਸੀ ਖੰਨੇ ਨੂੰ, ਤੇ ਹਲੇ ਹੁਣੇ ਘਰੋਂ ਜਦੋਂ ਤੁਰੇ ਆ ਜਦੇ ਉਤਰਿਆ ਮੀਂਹ। ਆ ਦੇਖੋ ਇੱਧਰਲੇ ਪਾਸੇ ਨੂੰ ਬਹੁਤ ਹਨੇਰੀ ਠਾਲੀ ਪਈ ਆ, ਜੇ ਤੁਹਾਨੂੰ ਦੀਂਹਦਾ ਹੋਵੇ। ਖੰਨੇ ਵਾਲੀ ਸਾਈਡ ਨੂੰ ਵੱਧ ਪੈ ਰਿਹਾ। ਬਾਕੀ ਗਾਹਾਂ ਵੀ ਦਿਖਾਉਂਦੇ ਆ ਜਾ ਕੇ ਵੀ ਕੀ ਗੱਲਬਾਤ ਆ ਮੀਂਹ ਦੀ ਖੰਨੇ ਵੱਲ ਨੂੰ। ਪਿੰਡ ਨਾਲੋਂ ਮੀਂਹ ਇੱਧਰ ਵਧੀਆ, ਖੰਨੇ ਕੰਨੀ ਨੂੰ ਜਾਂਦੇ ਆ ਜਦ ਆਪਾਂ। ਆ ਦੇਖੋ ਕਿੰਨਾ ਜ਼ਿਆਦਾ ਏ, ਨਾਲੇ ਬੈਂਪਰ ਤਿੰਨ ਨੰਬਰ ਤੇ ਚੱਲਦਾ। ਗੱਡੀ ਦਾ ਸ਼ੀਸ਼ਾ ਸਾਫ਼ ਕਰ ਨਹੀਂ ਰਹੇ ਤਾਂ ਵੀ ਬਹੁਤ ਜ਼ੋਰ ਨਾਲ ਮੀਂਹ ਪੈ ਰਿਹਾ ਇੱਧਰ। ਤੇ ਦੇਖੋ ਮੂਹਰੇ ਕੁਛ ਦਿਖ ਵੀ ਨਹੀਂ ਰਿਹਾ, ਦੇਖੋ ਧੁੰਦ ਵਾਂਗ ਹੋਇਆ ਪਿਆ। ਤੇ ਇਹ ਨਹੀਂ ਸੁੰਡੀ ਸਾਡੀ ਚੱਕਣੀ ਜਿਹੜੀ ਗੋਭ ਦੀ, ਸੌਰੀ ਪੱਤਾ ਲਵੇਟ ਸੁੰਡੀ ਆ ਜਿਹੜੀ ਜੀਰੀਆਂ ਨੂੰ, ਅਗੇਤੀਆਂ ਨੂੰ। ਹੁਣ ਨਜ਼ਾਰਾ ਲਿਆ ਕੇ ਰੱਖਿਆ ਰੱਬ ਨੇ। ਬਹੁਤ ਲੋਕ ਤੰਗ ਤੀ ਮੀਂਹ ਕੰਨੀਓ। ਦੇਖੋ ਕੁਛ ਨਹੀਂ ਦਿਖ ਰਿਹਾ, ਜਮੀ ਸਲੋ ਸਲੋ ਜਾਣਾ ਪੈਣਾ। ਪੂਰੇ ਜ਼ੋਰ ਨਾਲ ਪੈ ਰਿਹਾ ਮੀਂਹ, ਪੂਰੇ ਜ਼ੋਰ ਨਾਲ, ਤੇ ਨਾਲ ਹਵਾ ਵੀ ਚੱਲਦੀ ਆ ਥੋੜੀ ਥੋੜੀ।